ਭਵਾਨੀਗੜ੍ਹ ਦੇ ਨੇੜਲੇ ਪਿੰਡ ਨਦਾਮਪੁਰ ਦੇ ਵਿੱਚ ਗੁੱਗਾ ਮਾੜੀ ਦਾ ਮੇਲਾ ਸੀ, ਜਿਸ ਨੂੰ ਲੈ ਕੇ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ ਤੇ ਲੋਕ ਦੂਰੋਂ ਚੱਲ ਕੇ ਆਉਂਦੇ ਨੇ। ਕੁਝ ਨੌਜਵਾਨ ਨਦਾਮਪੁਰ 'ਚ ਪੈਂਦੀ ਨਹਿਰ ਤੋਂ ਗੁਜ਼ਰ ਰਹੇ ਸਨ ਤੇ ਮੋਟਰਸਾਈਕਲ ਦਾ ਟਾਇਰ ਫਿਸਲਣ ਕਾਰਨ ਮੋਟਰਸਾਈਕਲ ਸਮੇਤ ਨੌਜਵਾਨ ਨਹਿਰ ਦੇ ਵਿੱਚ ਗਿਰ ਗਿਆ ਤੇ ਕੁਝ ਪਿੰਡ ਵਾਸੀਆਂ ਦੇ ਵੱਲੋਂ ਲੱਭਣ ਦੀ ਕੋਸ਼ਿਸ਼ ਕੀਤੀ ਪਰ ਨਾ ਮਿਲੇ ਤੇ ਕੋਸ਼ਿਸ਼ ਤੋਂ ਬਾਅਦ ਉਸ ਦੀ ਭਾਲ ਹੋਈ, ਜਿਸ ਤੋਂ ਬਾਅਦ ਉਸ ਨੂੰ ਬਾਹਰ ਕੱਢਿਆ ਗਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਜਾਣਕਾਰੀ ਮੁਤਾਬਿਕ ਨੌਜਵਾਨ ਸੀ ਜਿਹੜਾ ਭਵਾਨੀਗੜ੍ਹ ਦੇ ਨੇੜਲੇ ਪਿੰਡ ਅ, ਬੱਖੋਪੀਰ ਦਾ ਰਹਿਣ ਵਾਲਾ ਸੀ। ਫਿਲਹਾਲ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਮ੍ਰਿਤਕ ਦੀ ਦੇਹ ਨੂੰ ਪਰਿਵਾਰ ਨੂੰ ਸੌਂਪ ਦਿੱਤਾ ਗਿਆ ਹੈ।
ਜਾਂਟੀ ਉਰੇ ਖੜੋ ਓਏ।
ਮੇਰਾ ਨਾਮ ਬੱਲਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਘਟਨਾ ਹੋਈ ਹੈ?
ਇਹ ਅਸੀਂ ਜੀ ਉਰੋਂ ਸਰਪੰਚ ਸਾਰੀ ਪੰਚਾਇਤ ਆ ਰਹੀ ਤੇ ਅਸੀਂ ਉਧਰੋਂ ਜੀ ਆਪਣੇ ਦੁਕਾਨਾਂ ਤੋਂ ਨਦਾਮਪੁਰ ਤੋਂ ਜੀ ਪੈਸੇ ਇਕੱਠੇ ਕਰਕੇ ਜੀ ਜਿਹੜੀ ਅਹ, ਆਪਣੇ ਘੋਲ ਕਰਾਉਣੇ ਸੀਗੇ ਤੇ ਉਰੇ ਅਸੀਂ ਬੈਠੇ ਸੀਗੇ ਜੀ। ਉਧਰੋਂ ਤਿੰਨ ਮੁੰਡੇ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਦੋ ਉੱਤਰ ਗਏ, ਇੱਕ ਮੁੰਡਾ ਮੋੜਨ ਲੱਗ ਗਿਆ, ਗਿਆਨੀ ਪੱਗ ਵਾਲਾ ਸੀਗਾ। ਉਹ ਤੋਂ ਮੋਟਰਸਾਈਕਲ ਮੁੜਿਆ ਨਹੀਂ, ਉਹ ਵਿੱਚੇ ਡਿੱਗਿਆ ਜੀ। ਵਿੱਚ ਡਿੱਗਿਆ ਹੋਇਆ ਤੇ ਉੱਥੇ ਗਾਹ ਪੈ ਗਿਆ ਵੀ ਮੁੰਡਾ ਡਿੱਗਿਆ, ਮੁੰਡਾ ਡਿੱਗਿਆ, ਤੇ ਅਸੀਂ ਉਹ ਖੜੇ ਹੋ ਗਏ ਸਾਰੇ ਜੀ ਤੇ ਉਹ ਦੇਖਣ ਲੱਗੇ ਹੋਏ। ਮੈਂ ਚਲੋ ਕਹਿੰਦੇ ਵੀ ਕੱਢੋ ਜੀ, ਮਾਰੋ ਸਾਲਾ ਮੈਨੂੰ, ਕਹਿੰਦੇ ਬੱਲੇ ਮਾਰ ਸਾਲਾ, ਤੇ ਮੈਂ ਕੱਪੜੇ ਕੱਢੇ ਜੀ, ਸਾਲ ਮਾਰੀ ਇੱਥੋਂ ਜੀ। ਤੇ ਇੱਕ ਮੁੰਡਾ ਹੋਰ ਸੀ ਮੇਰੇ ਨਾਲ, ਆ ਸੀਗਾ ਉਰੇ ਆਇਆ ਦਲੇਰੀ।
ਦਲੇਰੀ ਉਹ ਤੇ ਉਰੇ ਆ।
ਆ ਸੀਗਾ ਦਲੇਰੀ ਜੀ। ਇਹ ਉਧਰਲੀ ਭੱਜ ਕੇ ਗਿਆ ਜੀ, ਮੈਂ ਇੱਧਰ ਦੀ ਗਿਆ। ਅਸੀਂ ਮੈਂ ਇੱਥੋਂ ਹੀ ਛਾਲ ਮਾਰੀ ਤੇ ਉਹਨੂੰ ਤਿਰਦੇ ਮੈਂ ਉਹਦੇ ਲਵੇ ਗਿਆ ਜੀ, ਬਸ ਮੇਰੇ ਤੋਂ ਥੋੜੇ ਜਿਹੇ ਫਾਸਲੇ ਨਾਲੇ ਮੁੰਡਾ ਡੁੱਬ ਗਿਆ ਜੀ। ਤੇ ਉਸ ਤੋਂ ਬਾਅਦ ਉੱਧਰੋਂ ਡੁੱਬਿਆ ਤੇ ਉਹ ਇੱਧਰਲੀ ਸਾਈਡ ਨਿਕਲਿਆ ਜੀ, ਇੱਧਰਲੀ ਸਾਈਡ ਨਿਕਲ ਕੇ ਜੀ ਤੇ ਅਸੀਂ ਇੱਧਰੋਂ ਫਿਰੀ ਗਏ ਜੀ। ਚਲੋ ਬਹੁਤ ਟਾਈਮ ਮਗਰੋਂ, ਹਾਂ ਬਹੁਤ ਟਾਈਮ ਮਗਰੋਂ ਜੀ ਅਸੀਂ ਅਹ, ਸੂਰ ਨਹਿਰ 'ਚ ਛਾਲ ਮਾਰੀ, ਦਮ ਚੜਦਾ ਸੀਗਾ ਤੇ ਮਿਲਿਆ ਨਹੀਂ ਹੈਗਾ। ਅਸੀਂ ਨੇ ਬਹੁਤ ਕੋਸ਼ਿਸ਼ ਕਰਦੀ ਰਹੀ ਤੇ ਫਿਰ ਮੁੰਡੇ ਆ ਆ ਗਏ ਜੀ, ਹੋਰ ਆ ਗਏ ਮੁੰਡੇ ਤਿੰਨ ਚਾਰ ਹੋਰ ਤੇ ਰੱਸਾ ਲਿਆਂਦਾ ਜੀ। ਫਿਰ ਅਸੀਂ ਲਾਈਨ ਬਣਾ ਕੇ ਜੀ ਆਹ ਵਿੱਚ ਡੁਬਕੀ ਮਾਰ ਕੇ ਜੀ ਪੈਰਾਂ ਨਾਲ ਦੇਖਦੇ ਰਹੇ ਜੀ।
ਕਿੰਨੇ ਸਮੇਂ ਬਾਅਦ ਜਿਹੜਾ ਮਿਲਿਆ?
ਇਹਨੂੰ ਹੋ ਗਏ ਜੀ ਘੰਟਾ ਡੇਢ ਘੰਟਾ ਹੋ ਗਿਆ ਜੀ। ਆਹ ਮੁੰਡੇ ਦੀ ਕਹੀ ਜਾਣ ਦੀ।
ਚੱਲਦੇ ਸੀ ਉਦੋਂ?
ਨਾ ਜੀ ਨਾ, ਉਹ ਤਾਂ ਜੀ ਪੂਰਾ ਹੋ ਗਿਆ ਜੀ, ਡੈੱਡ ਹੋ ਗਿਆ ਜੀ।
ਤਾਂ ਮੋਟਰਸਾਈਕਲ ਮੋੜ ਤੇ ਕੀ ਟਾਇਰ ਫਿਸਲ ਗਿਆ ਲੱਗਦਾ ਹੈ, ਕੀ ਘਟਨਾ ਕੀ ਲੱਗਦੀ ਹੈ?
ਇਹ ਜਦੋਂ ਮੋੜ ਰਹੇ ਸੀਗੇ ਜੀ, ਮੁੜ ਰਹੇ ਤੇ ਉਹ ਪਟੜੀ ਘੱਟ ਆਈ ਜਗ੍ਹਾ ਜੀ ਉਹਦੀ, ਉਹ ਪਟੜੀ ਬਣਾਉਣ ਵਾਲੀ ਜੀ ਆਪਣੇ ਨਹਿਰ ਦੀ, ਉਹ ਮੋੜ ਰਿਹਾ ਜੀ, ਟਾਇਰ ਤਿਲਸ ਗਿਆ ਜੀ ਬਸ।
ਤਾਂ ਉਹਦੇ ਕਰਕੇ ਜਿਹੜਾ ਮੋਟਰਸਾਈਕਲ, ਫਿਰ ਮੋਟਰਸਾਈਕਲ ਵੀ ਅੰਦਰ ਗਿਆ?
ਹਾਂ ਜੀ, ਮੋਟਰਸਾਈਕਲ ਵਿੱਚ ਹੀ ਹੈ ਜੀ ਉਹਦੇ ਨਹਿਰ ਦੇ ਵਿੱਚ।
ਕਿੰਨੇ ਘੰਟੇ ਬਾਅਦ ਜਿਹੜੀ ਲਾਸ਼ ਕੱਢੀ ਉਹਨਾਂ ਦੀ ਨਹਿਰ ਤੋਂ?
ਡੇਢ ਘੰਟੇ ਡੇਢ ਘੰਟੇ ਵਾਂਗੂ ਹੋ ਗਏ ਸਾਨੂੰ ਲੱਭਦਿਆਂ ਨੂੰ ਜੀ।
ਤਾਂ ਪਤਾ ਲੱਗੀ ਕਿੱਥੇ ਦਾ ਮੁੰਡਾ ਹੈ ਜਾਂ ਕੀ ਗੱਲ?
ਉਹ ਮੁੰਡਾ ਜੀ ਬਖੋ ਪੀਰ ਦਾ ਜੀ।
ਤਾਂ ਉਰੇ ਕਿਵੇਂ ਨਦਾ ਅਹ ਜਿਹੜਾ ਨਦਾਮਪੁਰ ਮੇਲਾ ਲੱਗਾ ਉੱਥੇ ਆਏ ਸੀ ਜਾਂ ਕਿੱਦਾਂ?
ਗਰੀਬ ਪਰਿਵਾਰ।
ਹਾਂ ਜੀ, ਮੇਲੇ ਦੀ ਆਏ ਸੀ ਜੀ।
ਕਾਲਜ ਚੋਂ ਆਏ ਤੇ ਪੜ੍ਹ ਕੇ ਮੇਲੇ ਤੇ ਆਏ ਤੇ।
ਮੇਲੇ ਦੀ ਆਏ ਮੇਲਾ ਦੇਖਣ ਆਏ ਸੀ।
ਮੇਲਾ ਦੇਖਣ ਆਏ।
ਬਸ। ਹਾਂਜੀ ਸਰ, ਜਿਹੜਾ ਨਦਾਮਪੁਰ ਇੱਕ ਨਹਿਰ ਦੇ ਵਿੱਚ ਮੁੰਡਾ ਗਿਰ ਗਿਆ ਜੀ, ਮਾਮਲਾ ਕੀ ਹੈ?
ਪਿੰਡ ਨਦਾਮਪੁਰ ਗੁੱਗਾ ਮਾੜੀ ਦਾ ਮੇਲਾ ਲੱਗਦਾ ਗਾ, ਇੱਥੇ ਕਾਫੀ ਲੋਕਾਂ ਦਾ ਇਕੱਠ ਹੁੰਦਾ ਗਾ। ਮੈਂ ਵੀ ਅੱਜ ਆਪਣੀ ਫੋਰਸ ਦੇ ਸਮੇਤ ਇੱਥੇ ਆਰਪੀ ਟੀਮ ਦੇ ਇੱਥੇ ਡਿਊਟੀ ਪਰ ਸੀਗਾ। ਤਿੰਨ ਸਵਾ ਕੁ ਤਿੰਨ ਵਜੇ ਪੁਲ ਨਹਿਰ ਨਦਾਮਪੁਰ ਪੁਰਾਣਾ ਪੁਲ ਜਿਹੜਾ, ਉੱਥੇ ਰੌਲਾ ਜਿਹਾ ਪੈ ਰਿਹਾ ਸੀ। ਮੈਂ ਵੀ ਭੱਜ ਕੇ ਗਿਆ ਉੱਥੇ। ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਮੋਟਰਸਾਈਕਲ ਬੈਕ ਕਰਦੇ ਸਮੇਂ ਕੋਈ ਉੱਥੇ ਅਚਾਨਕ ਵਿੱਚ ਡਿੱਗ ਪਿਆ। ਉਹਨੂੰ ਕਾਫੀ ਲੋਕਾਂ ਦੀ ਮਦਦ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਬਚ ਨਹੀਂ ਸਕਿਆ। ਕੁਦਰਤੀ ਤੇ ਅਚਾਨਕ ਹਾਦਸਾ ਹੋ ਗਿਆ। ਉਹਦੇ ਪਰਿਵਾਰ ਵਾਲੇ ਉਹਦੇ ਕਹਿੰਦੇ ਵੀ ਕੋਈ ਕਾਰਵਾਈ ਨਹੀਂ ਕਰਾਉਣੀ।
ਤਾਂ ਸਰ, ਕੀ ਨੌਜਵਾਨ ਦੀ ਡੈਥ?
ਡੈਥ ਹੋ ਗਈ, ਮੌਕੇ ਤੇ ਹੋ ਗਈ ਜੀ। ਹਾਂਜੀ।